ਬਠਿੰਡਾ ਦੇ ਪਿੰਡ ਨੰਦਗੜ੍ਹ ਦੀ ਇੱਕ ਔਰਤ ਦੀ 23 ਜੂਨ ਨੂੰ ਹੋਈ ਸੀ ਮੌਤ, ਹਜੇ ਤੱਕ ਨਹੀਂ ਇਹਨਾਂ ਵੱਲੋਂ ਕਰਵਾਇਆ ਗਿਆ ਪੋਸਟਮਾਰਟਮ ਅਤੇ ਪੁਲਿਸ ਤੋਂ ਕੀਤੀ ਜਾ ਰਹੀ ਹੈ ਕਾਰਵਾਈ ਦੀ ਮੰਗ। ਦਿੱਤਾ ਜਾ ਰਿਹਾ ਥਾਣਾ ਨੰਦਗੜ੍ਹ ਦੇ ਬਾਹਰ ਧਰਨਾ। ਡੀਐਸਪੀ ਨੇ ਕਿਹਾ ਪਰਚਾ ਦਰਜ ਕੀਤਾ ਹੈ, ਪੋਸਟਮਾਰਟਮ ਤੋਂ ਬਾਅਦ ਹੋਵੇਗੀ ਕਾਰਵਾਈ। ਬੁੱਧਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਦਿਹਾਤੀ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਪਿੰਡ ਨੰਦਗੜ੍ਹ ਦੀ ਇੱਕ ਔਰਤ ਦਾ 23 ਜੂਨ ਨੂੰ ਮੌਤ ਹੋ ਗਈ ਸੀ। ਉਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਨ ਦੇ ਇਲਜ਼ਾਮ ਆਪਣਾ ਲਗਾਏ ਗਏ ਸਨ। ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ, ਪਰ ਹਜੇ ਤੱਕ ਪਰਿਵਾਰਕ ਮੈਂਬਰਾਂ ਵੱਲੋਂ ਪੋਸਟਮਾਰਟਮ ਵੀ ਨਹੀਂ ਆਪਣਾ ਉਹਨਾਂ ਦਾ ਉਸ ਔਰਤ ਦਾ ਕਰਵਾਇਆ ਗਿਆ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਗੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਲੇਕਿਨ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਆਪਣਾ ਉਸ ਲੜਕੀ ਦੇ ਪਤੀ ਤੇ ਉਸਦੇ ਪੁੱਤਰ ਅਤੇ ਨੂੰਹ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਲਗਾਤਾਰ ਥਾਣਾ ਨੰਦਗੜ੍ਹ ਦੇ ਬਾਹਰ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਡੀਐਸਪੀ ਨੇ ਕਿਹਾ ਕਿ ਜਿੰਨਾ ਚਿਰ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਸਾਡੇ ਵੱਲੋਂ ਅਗਲੀ ਕਾਰਵਾਈ ਨਹੀਂ ਕੀਤੀ ਗਈ ਅਤੇ ਉਹਨਾਂ ਮੰਗ ਕੀਤੀ ਹੈ ਕਿ ਪਰਿਵਾਰਕ ਮੈਂਬਰ ਉਸ ਔਰਤ ਦਾ ਪੋਸਟਮਾਰਟਮ ਕਰਾਉਣ ਤਾਂ ਸਾਡੇ ਵੱਲੋਂ ਅਗਲੀ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ ਤੇ ਮੇਰੀ ਭੈਣ ਸੀ, ਨੰਦਗੜ੍ਹ ਵਿਆਹੀ ਸੀ। ਪਿੰਡ ਮੇਰਾ ਹੁਸਨਾਰਾ ਜੀ, ਤਹਿਸੀਲ ਗਿੱਦੜਬਾਹਾ। 23 ਤਰੀਕ ਨੂੰ ਰਾਤ ਨੂੰ ਮੇਰੀ ਭੈਣ ਦਾ ਮਰਡਰ ਹੁੰਦਾ ਪਿੰਡ ਨੰਦਗੜ੍ਹ 'ਚ ਹੀ। ਠੀਕ ਹੈ, ਉਹਦਾ ਲੜਕਾ ਤੇ ਉਹਦੀ ਨੂੰਹ ਤੇ ਉਹਦੇ ਪਤੀ ਇਹ ਮਰਡਰ ਕਰਦੇ ਆ। ਸਾਡੇ ਕੋਲੇ 24 ਤਰੀਕ ਨੂੰ ਫੋਨ ਜਾਂਦਾ ਜੀ। ਜਦੋਂ ਆ ਕੇ ਅਸੀਂ ਦੇਖਦੇ ਹਾਂ, ਸਾਨੂੰ ਕਹਿੰਦੇ ਅਟੈਕ ਹੋ ਗਿਆ। ਜਦੋਂ ਆ ਕੇ ਅਸੀਂ ਇੱਥੇ ਦੇਖਦੇ ਹਾਂ ਲਾਸ਼ ਨੂੰ, ਉਹਦੇ ਉੱਤੇ ਸੱਟਾਂ ਫੇਟਾਂ ਸਾਰੇ ਚੰਡ ਜੀ, ਗਲੇ ਤੇ ਨਿਸ਼ਾਨ ਆ। ਸਾਨੂੰ ਪਤਾ ਲੱਗਦਾ ਵੀ ਇਹਨੂੰ ਕਤਲ ਕੀਤਾ ਗਿਆ ਇਹਦਾ। ਉਸ ਤੋਂ ਬਾਅਦ ਅਸੀਂ ਥਾਣਾ ਨੰਦਗੜ੍ਹ ਦੇ ਵਿੱਚ ਆਉਣੇ, ਇੱਥੇ ਕੰਪਲੇਂਟ ਪਾਉਣੇ ਆ। ਕੰਪਲੇਂਟ ਕਰਕੇ ਇੱਥੋਂ ਮੁਲਾਜ਼ਮ ਜਾਂਦੇ, ਉਹ ਵੀ ਮੌਕੇ ਤੇ ਦੇਖਦੇ ਆ। ਉਸ ਤੋਂ ਬਾਅਦ ਜਦੋਂ ਐਂਬੂਲੈਂਸ ਆਉਂਦੀ ਆ ਜੀ, ਐਂਬੂਲੈਂਸ 'ਚ ਲਾਸ਼ ਨੂੰ ਰੱਖਣ ਨਹੀਂ ਦਿੰਦੇ ਉਹ। ਸਾਡੇ ਨਾਲ ਰੌਲਾ ਪਾਉਂਦੇ, ਸਾਡੇ ਬੰਦਿਆਂ ਦੇ ਮਾਰ ਵੀ ਗਏ ਜੀ। ਇਹਨਾਂ ਦੇ ਮਾਰ ਗਏ ਸੀ, ਧੱਕੇ ਨਾਲ ਲਾਸ਼ ਐਂਬੂਲੈਂਸ 'ਚ ਪਾ ਕੇ।
ਤੁਹਾਡੇ ਬੰਦੇ ਕਿਹਨੇ ਮਾਰਿਆ, ਕੀ ਮਾਰਿਆ?
ਉਹਨਾਂ ਦੇ ਪਿੰਡ ਦੇ ਬੰਦੇ ਤੇ ਉਹ ਜੀ ਲਪੜੋ ਲਪੜੀ ਹੋਏ ਆ ਸਾਡੇ ਪਿੰਡ ਦੇ ਬੰਦਿਆਂ ਨਾਲ। ਗੇਟ ਬੰਦ ਕਰਦੇ ਸੀ, ਧੱਕੇ ਨਾਲ ਗੇਟ ਖੋਲ੍ਹ ਕੇ ਲਾਸ਼ ਹੀ ਐਂਬੂਲੈਂਸ ਬਾਹਰ ਕੱਢੀ। ਉੱਥੇ ਮੌਜੂਦ ਸੀ ਪ੍ਰਸ਼ਾਸਨ ਵੀ, ਮੁਲਾਜ਼ਮ ਵੀ ਉੱਥੇ ਮੌਜੂਦ ਸੀਗੇ ਜੀ। ਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਬਠਿੰਡੇ ਲੈ ਕੇ ਜਾਂਦੇ ਆ। ਬਠਿੰਡੇ ਲਾਸ਼ ਪਈ ਆ ਜੀ, ਹਜੇ ਪੋਸਟਮਾਰਟਮ ਨਹੀਂ ਕਰਾਇਆ ਸੀ। ਪਰਚਾ ਹੋ ਗਿਆ, ਬੰਦੇ ਅਰੈਸਟ ਨਹੀਂ ਕਰੀ ਜਾਂਦੇ। ਇਹ ਧਰਨਾ ਇਸੇ ਕਰਕੇ ਲਾਏ, ਬੰਦੇ ਅਰੈਸਟ ਹੋਣ।
ਹਾਂ, ਅਜੇ ਤੱਕ ਸੰਸਕਾਰ ਕੀਤਾ ਨਹੀਂ ਲਾਸ਼ ਦਾ?
ਨਹੀਂ ਕੀਤਾ ਜੀ, ਹਜੇ ਪੋਸਟਮਾਰਟਮ ਹੀ ਨਹੀਂ ਕਰਾਇਆ ਸੀ।
ਤੇ ਮਤਲਬ ਪ੍ਰਸ਼ਾਸਨ ਤੁਹਾਨੂੰ ਕੀ ਜਵਾਬ ਦੇ ਰਿਹਾ?
ਪ੍ਰਸ਼ਾਸਨ ਸਾਨੂੰ ਕੋਈ ਨਿਆਂ ਨਹੀਂ ਦੇ ਰਿਹਾ ਜੀ। ਪ੍ਰਸ਼ਾਸਨ ਤਾਂ ਉਲਟਾ ਸਾਨੂੰ ਕਹੀ ਜਾਂਦਾ, ਤੁਸੀਂ ਦੱਸੋ ਬੰਦੇ ਕਿੱਥੇ, ਅਸੀਂ ਫੜ ਕੇ ਲਿਆਈਏ।
ਧਰਨਾ ਕਿੰਨਾ ਚਿਰ ਲੱਗੂਗਾ?
ਲੰਮਾ ਹੀ ਚੱਲੂਗਾ ਜੀ ਇਹ, ਜਿੰਨਾ ਚਿਰ ਬੰਦੇ ਨਹੀਂ ਅਰੈਸਟ ਹੁੰਦੇ, ਜਿੰਨਾ ਚਿਰ ਬੰਦੇ ਅਰੈਸਟ ਨਹੀਂ ਹੁੰਦੇ, ਉਨਾ ਚਿਰ ਚੱਲੂਗਾ ਜੀ।
ਸਰ, ਉਹ ਨੰਦਗੜ੍ਹ ਵਾਲੇ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਕੀ ਕਾਰਵਾਈ ਰਹੀ ਹੈ? ਪੁਲਿਸ ਕਿਉਂ ਨਹੀਂ ਮਨਾ ਪਾਈ? ਐਗੀਟੇਸ਼ਨ ਕਰ ਰਹੇ ਨੇ, ਸੰਸਕਾਰ ਨਹੀਂ ਕੀਤਾ ਗਿਆ ਹੁਣ ਤੱਕ।
ਦੇਖੋ, ਨੰਦਗੜ੍ਹ ਦੇ ਵਿੱਚ ਇੱਕ ਲੇਡੀਜ਼ ਦਵਿੰਦਰ ਕੌਰ ਸੀ, ਜਿਹਦੀ ਉਮਰ ਕਰੀਬ 50 ਸਾਲ ਦੇ ਲਗਭਗ ਆ, ਜਿਹਦਾ ਵਿਆਹ 29 ਸਾਲ ਪਹਿਲਾਂ ਪਿੰਡ ਆਨੰਦਗੜ੍ਹ ਦੇ ਜੀਤਾ ਸਿੰਘ ਦੇ ਨਾਲ ਹੋਇਆ ਸੀ, ਜਿਹਦੇ ਦੋ ਬੱਚੇ ਆ, ਇੱਕ ਲੜਕਾ ਉਹ ਵੀ ਸ਼ਾਦੀਸ਼ੁਦਾ ਤੇ ਇੱਕ ਲੜਕੀ ਜਿਹੜੀ ਉਹ ਵਿਦੇਸ਼ ਵਿਆਹੀ ਆ, ਉਹ ਵੀ ਸ਼ਾਦੀਸ਼ੁਦਾ। ਤੇ ਮਿਤੀ 23 ਤਰੀਕ ਨੂੰ 23/6 ਨੂੰ ਇਹਦੀ ਦਵਿੰਦਰ ਕੌਰ ਦੀ ਮੌਤ ਹੋ ਗਈ ਸੀ ਤੇ ਜਿਹੜੀ ਮੌਤ ਉਹ ਬੜੇ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਫਿਰ ਵੀ ਪ੍ਰਾਈਮਾ ਫੇਸਜ ਜਿਹੜੀ ਸਾਨੂੰ ਇਤਲਾਹ ਮਿਲਣ ਤੇ ਅਸੀਂ ਅੰਡਰ ਸੈਕਸ਼ਨ 302 ਦਾ ਮੁਕੱਦਮਾ ਇਹਦੇ ਤੇ ਦਰਜ ਕਰ ਦਿੱਤਾ ਸੀ ਤੇ ਜਿਹੜੀ ਇਹਦੀ ਦਵਿੰਦਰ ਕੌਰ ਦੀ ਡੈੱਡ ਬੋਡੀ ਆ, ਉਹ ਸਿਵਲ ਹਸਪੀਟਲ ਬਠਿੰਡਾ ਪੋਸਟਮਾਰਟਮ ਦੇ ਲਈ ਰੱਖੀ ਗਈ ਆ। ਇਹ ਹੁਣ ਜਦੋਂ ਮੁਕੱਦਮਾ ਦਰਜ 25 ਤਰੀਕ ਨੂੰ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਸ ਤੋਂ ਲੈ ਕੇ ਹਜੇ ਤੱਕ ਇਹ ਪਰਿਵਾਰ ਜਿਹੜਾ ਉਹਦਾ ਹਜੇ ਪੋਸਟਮਾਰਟਮ ਨਹੀਂ ਕਰਵਾ ਰਿਹਾ। ਦੇਖੋ, ਪੋਸਟਮਾਰਟਮ ਆਉਣ ਤੋਂ ਬਾਅਦ ਹੀ ਵੀ ਉਹਦੀ ਮੌਤ ਦਾ ਕਾਰਨ ਕੀ ਸੀ, ਜਦੋਂ ਡਾਕਟਰਾਂ ਵੱਲੋਂ ਪੋਸਟਮਾਰਟਮ ਰਿਪੋਰਟ ਦਿੱਤੀ ਜਾਊਗੀ ਤੇ ਫਿਰ ਪੁਲਿਸ ਦੇ ਤਫਤੀਸ਼ ਦੇ ਵਿੱਚ ਤਾਂ ਅੱਗੇ ਦੀ ਕਾਰਵਾਈ ਤਾਂ ਪੁਲਿਸ ਤਾਂ ਹੀ ਸ਼ੁਰੂ ਕਰ ਸਕਦੀ ਆ। ਤੇ ਇਹਨਾਂ ਦੀ ਮੰਗ ਆ ਵੀ ਉਹਦੇ ਘਰ ਵਾਲੇ ਨੂੰ ਤੇ ਉਹਦਾ ਜਿਹੜਾ ਲੜਕਾ ਤੇ ਉਹਦੀ ਨੂੰਹ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਇਹਨਾਂ ਨੇ ਧਰਨਾ ਦਿੱਤਾ ਹੋਇਆ।
ਕਿੰਨੇ ਬੰਦੇ ਨੋਮੀਨੇਟ ਸਰ ਇਸ ਮਾਮਲੇ 'ਚ ਹੁਣ ਤੱਕ?
ਇਹਦੇ ਮਾਮਲੇ ਦੇ ਵਿੱਚ ਇੱਕ ਤਾਂ ਉਹ ਲੇਡੀਜ਼ ਦਾ ਘਰ ਵਾਲਾ ਤੇ ਇੱਕ ਉਹਦਾ ਬੇਟਾ ਤੇ ਇੱਕ ਉਹਦੀ ਜਿਹੜੀ ਨੂੰਹ ਆ ਉਹ ਆ। ਅਸੀਂ ਫਿਰ ਵੀ ਇਸ ਮਾਮਲੇ ਦੀ ਹਰ ਪੱਖ ਤੋਂ ਬੜੀ ਡੂੰਘਾਈ ਦੇ ਨਾਲ ਪੜਤਾਲ ਕਰ ਰਹੇ ਹਾਂ ਤੇ ਅਸੀਂ ਇਹਨੂੰ ਛੇਤੀ ਹੱਲ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੇਰਾ ਇਹਨਾਂ ਨੂੰ ਵੀ ਅਪੀਲ ਆ ਬਈ ਜਿਹੜਾ ਇਹ ਪੁਲਿਸ ਨੂੰ ਤਫਤੀਸ਼ ਦੇ ਵਿੱਚ ਸਹਿਯੋਗ ਦੇਣ ਤਾਂ ਕਿ ਜਿਹੜਾ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣਿਆ ਜਾ ਸਕੇ।